ਤੇ ਉਸ ਤੋਂ ਬਾਅਦ ਆ ਗਏ ਤੇਗੇ ਅਸੀਂ ਪਿੰਡ ਨੂੰ ਜਾ ਰਹੇ ਤੇ ਰਸਤੇ 'ਚ ਬੰਮਣੇ ਖੜ੍ਹ ਗਏ ਤੇਗੇ। ਤੇ ਬਾਈ ਨੇ ਨਵਾਂ ਢਾਬਾ ਖੋਲ੍ਹਿਆ ਹੈਗਾ ਬੰਮਣੇ, ਵੈਸ਼ਨਵੀ ਨਾਂ ਤੋਂ। ਤੇ ਸਮੋਸੇ ਵਗੈਰਾ ਹੋਰ ਵੀ ਕਾਫੀ ਕੁਛ ਇੱਥੋਂ ਮਿਲਦਾ ਹੈਗਾ। ਜ਼ਿਆਦਾ ਸਮੋਸਿਆਂ ਦਾ ਵੀ, ਸਮੋਸੇ ਵੀ ਬੈਸਟ ਬਣਾਉਂਦਾ ਹੈਗਾ ਬਾਈ। ਤੇ ਤੁਹਾਨੂੰ ਦਿਖਾਨਾ ਮੈਂ, ਲੋਕੇਸ਼ਨ ਬੜੀ ਵਧੀਆ ਹੈਗੀ, ਠੇਕੇ ਦੇ ਵੈਸੇ ਨਾਲ ਹੀ ਆ, ਪਰ ਵੈਸ਼ਨੋ ਸਾਹਮਣੇ ਢਾਬਾ ਹੈਗਾ, ਵੈਸ਼ਨਵੀ ਢਾਬਾ ਐਂਡ ਸਵੀਟਸ। ਤੇ ਕੁਲਚੇ ਵੀ ਸ਼ਾਇਦ ਬਾਈ ਰੱਖਦਾ ਗਾ। ਤੇ ਆਹ ਟੇਬਲ ਵਗੈਰਾ ਲਾਏ ਹੋਏ ਨੇਗੇ ਬਾਈ ਨੇ। ਆਹ ਸਾਹਮਣੇ ਬਾਈ ਦਾ ਸੈਟਅਪ ਆ। ਤੇ ਹੁਣ ਆਪਾਂ ਬਸ ਸਮੋਸੇ ਲੈਂਦੇ ਆ, ਸਮੋਸੇ ਲੈ ਕੇ ਫਿਰ ਨਿਕਲਦੇ ਆਂਗੇ ਆਪਾਂ ਪਿੰਡ ਨੂੰ। ਹਾਂਜੀ, ਕਿਵੇਂ ਬੇਟੇ? ਠੀਕ ਆ? ਵਧੀਆ? ਚਲੋ, ਤੇ ਹੁਣ ਲੈ ਕੇ ਸਮੋਸੇ ਆਪਾਂ ਨਿਕਲਦੇ ਆਂ ਤੇ ਬਾਈ ਨੂੰ ਪੁੱਛਦੇ ਆਂ ਵੀ ਕੀ ਕੁਛ ਬਣਾਉਂਦਾ ਗਾ। ਜੇ ਤੁਸੀਂ ਆਉਣਾ ਹੁੰਦਾ ਤਾਂ ਜਦੋਂ ਮਰਜ਼ੀ ਆਓ, ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆਂਗੇ ਕੀ ਹਿਸਾਬ ਕਿਤਾਬ ਆ ਲੋਕੇਸ਼ਨ ਦਾ। ਇਹ ਬੰਮਣਾ ਪਿੰਡ ਹੈਗਾ ਇਹ, ਆਹ ਸਾਈਡ ਤੇ ਬੰਮਣਾ ਪਿੰਡ ਰਹਿ ਗਿਆ ਤੇ ਆਹ ਸਾਈਡ ਤੇ ਇਹ ਸਮਾਣੇ ਨੂੰ ਬਾਗੀ, ਠੇਕੇ ਦੇ ਨਾਲ ਹੀ ਹੈਗੀ ਆ। ਆਹ ਸਾਹਮਣੇ ਤੁਸੀਂ ਦੇਖਿਆ ਗਿਆ। ਤੇ ਚਲੋ।
10 ਪਾ ਦਾਂ, 10, 10 ਹੀ ਨੇ।
ਚਲੋ 9 ਪਾ ਦਿਓ।
11 ਹੋ ਗਏ।
ਹੈਂ?
10 ਵਜੇ, 10 ਕਿੰਨੇ, 10।
ਕਿੰਨੇ ਪਾਤੇ?
10 ਪਾ ਦੇ।
10 ਪਾਤੇ, ਬਸ ਠੀਕ ਆ, 10 ਪਾਤੇ ਜੀ। ਇਹ ਵੀਰ ਨੇ ਆਪਣੇ ਨਾਲ, ਕੀ ਨਾਮ ਆ ਵੀਰੇ ਆਪਣਾ?
ਮੇਰਾ ਨਾਮ ਕ੍ਰਿਸ਼ਨ ਹੈ, ਮੁੰਡਾ ਆਪਣਾ।
ਅੱਛਾ।
ਉਹ ਮੁੰਡਾ 3 ਕੁ ਮਹੀਨੇ ਹੋ ਗਏ।
ਤੇ ਕਿੰਨਾ ਕੁ ਟਾਈਮ ਹੋ ਗਿਆ ਇੱਥੇ? 3 ਕੁ ਮਹੀਨੇ ਹੋ ਗਏ। ਕੀ ਕੁਛ ਬਣਾਉਂਦੇ ਹੋਗੇ?
ਇੱਥੇ ਆਪਾਂ ਸਭ ਜਲੇਬੀਆਂ ਕੱਢਦੇ ਆ।
ਅੱਛਾ, ਜਲੇਬੀਆਂ।
ਤੇ ਸਮੋਸੇ ਤੇ ਕੁਲਚਾ।
ਸਮੋਸੇ, ਕੁਲਚੇ। ਚਲੋ, ਬਾਈ ਦਾ ਸੁਭਾਅ ਬੜਾ ਵਧੀਆ ਹੈਗਾ। ਮੈਂ ਅੱਜ ਪਹਿਲੀ ਵਾਰੀ ਮਿਲਿਆਗਾ ਬਾਈ ਨੂੰ। ਤੇ ਜਦੋਂ ਵੀ ਆਉਂਦੇ ਹੋ, ਉੱਥੇ ਖੜ੍ਹ ਕੇ ਜ਼ਰੂਰ ਜਾਇਆ ਕਰੋ। ਤੇ ਬਾਕੀ ਹੁਣ ਬਾਈ ਆਪਣਾ ਕਿੰਨੇ ਵਜੇ?
3 ਵਜੇ ਸਵੇਰੇ।
ਸਵੇਰੇ 3 ਵਜੇ ਖੋਲ੍ਹਦੇ ਹੋ?
3 ਵਜੇ ਖੋਲ੍ਹਦੇ, ਗੱਡੀਆਂ ਬਹੁਤ ਖੜ੍ਹਦੀਆਂ।
ਅੱਛਾ, ਅੱਛਾ, ਅੱਛਾ।
ਗੱਡੀਆਂ ਬਹੁਤ ਖੜ੍ਹਦੀਆਂ।
ਠੀਕ ਹੈ, ਠੀਕ ਹੈ। ਚਾਹ ਪਾਣੀ ਪੀਣ ਕਰਕੇ?
ਹਾਂ, ਚਾਹ ਪਾਣੀ।
ਠੀਕ, ਠੀਕ। ਬਾਈ ਕਹਿੰਦਾ ਅਸੀਂ ਮਠਾਈ ਵੀ ਰੱਖਦੇ ਆਂਗੇ, ਜੇ ਮਠਾਈ ਵੀ ਲੈਣੀ ਹੈਗੀ ਤਾਂ ਮਠਿਆਈ ਵੀ ਮਿਲ ਜਾਂਦੀ ਆ। ਜੇ ਕਿਸੇ ਨੇ ਆਉਣਾ ਗਾ, ਸਮਾਣੇ ਦੇ ਲਵੇ ਪਿੰਡ ਪੈਂਦਾ ਜੀ ਬੰਮਣਾ। ਬੰਮਣੇ ਦੇ ਬਾਹਰੋਂ ਬਾਹਰ ਹੀ ਰੋਡ ਦੇ ਉੱਪਰ ਦੁਕਾਨ ਆ ਗਈ, ਬਾਈ ਨੇ ਨਵਾਂ ਢਾਬਾ ਖੋਲ੍ਹਿਆ ਹੈਗਾ। ਤੇ ਹੁਣ ਆਪਾਂ ਲੈਂਦੇ ਆਂਗੇ ਸੌਸ, ਸੌਸ ਲੈ ਕੇ ਚੱਲਦੇ ਆਂਗੇ ਪਿੰਡ ਨੂੰ। ਤੇ ਉਸ ਤੋਂ ਬਾਅਦ ਕਰਦੇ ਆਂਗੇ ਜਿਹੜੇ ਨਿੱਕੇ ਮੋਟੇ ਕੰਮ ਨੇਗੇ ਹੋਰ। ਬਾਈ ਦੀ ਜਲੇਬੀ ਵੀ, ਬਾਈ ਕਹਿੰਦਾ ਮੇਰੀ ਸਪੈਸ਼ਲ ਜਲੇਬੀ ਬਣਾਉਣਾ ਗਾ ਮੈਂ। ਤੇ ਇੱਕ ਅੱਗੇ ਰਸਤਾ ਬੜਾ ਖਰਾਬ ਆ, ਤੇ ਉਹ ਦੇਖਦੇ ਆਂਗੇ ਅੱਗੇ ਜਾ ਕੇ ਹੁਣ ਕਿਵੇਂ ਦਾ ਰਸਤਾ ਹੋਊਗਾ, ਕਿਵੇਂ ਦਾ ਕੀ ਹੋਊਗਾ। ਚਲੋ ਫਿਰ ਹਨਾ, ਦੇਖਦੇ ਚੱਲਦੇ ਆਂਗੇ ਪਿੰਡ ਨੂੰ। ਬਾਈ ਕਹਿੰਦਾ ਪਰੌਂਠੇ ਵੀ ਬਣਾਉਣੇ ਆਂਗੇ ਆਪਾਂ। ਚਲੋ, ਉੱਤੋਂ ਆ ਫੜ ਲਫਾਫਾ, ਇੱਕ ਹੋਰ ਹੈਗਾ, ਲਫਾਫਾ ਦੇ ਦਿਓ ਮਾੜਾ ਜਿਹਾ, ਡਬਲ ਕਰ ਦਿਓ।
ਕੋਈ ਗੱਲ ਨਹੀਂ।
ਤੇ ਲਫਾਫਾ ਡਬਲ ਕਰਾ ਲਈਏ, ਫਿਰ ਨਿਕਲਦੇ ਆਂਗੇ, ਚੱਲਦੇ ਆਂ, ਕਰਦੇ ਆਂ ਕੰਮ ਕਾਰ ਵੀ। ਤੁਸੀਂ ਆਉਣਾ ਗਾ ਤਾਂ ਬਾਈ ਕੋਲੇ ਜ਼ਰੂਰ ਖੜ੍ਹ ਕੇ ਜਾਇਆ ਕਰੋ। ਆ ਪਿੱਛੇ ਢਾਬਾ ਬਾਈ ਦਾ।
ਜਦੋਂ ਵੀ ਆਉਣਾਗਾ ਤਾਂ ਜ਼ਰੂਰ ਆ ਕੇ ਜਾਓ। ਬਹੁਤ ਵਧੀਆ ਜਲੇਬੀਆਂ ਵੀ ਬਾਈ ਕਹਿੰਦਾ ਟੌਪ ਦੀਆਂ ਜਲੇਬੀਆਂ ਨੇ। ਤੇ ਲਫਾਫਾ ਲੈ ਲੈ ਪੁੱਤ, ਲਫਾਫਾ ਲੈ ਕੇ ਨਾ ਆ ਬਾਹਰ ਨਿਕਲ ਆ, ਲਫਾਫਾ ਲੈ ਲੈ, ਡਬਲ ਲਫਾਫਾ ਕਰਾ ਲਾ, ਕਈ ਵਾਰੀ ਫਟ ਜਾਂਦੇ ਨੇ। ਚਲੋ ਫਿਰ ਹੁਣ ਆਪਾਂ ਚੱਲੀਏ। ਆਏ ਹਾਏ, ਅੱਜ ਤਾਂ ਮੋਟਰਸਾਈਕਲ ਤੇ ਸੀਗੇ ਤੇ ਹੁਣ ਦੇਖਦੇ ਹਾਂ ਸਮਾਣੇ ਨੂੰ ਚੱਲਦੇ ਹਾਂ, ਦੇਖਦੇ ਹਾਂ ਅੱਗੇ ਰੋਡ ਰੂਟ ਦੀ ਹਾਲਤ ਕਿਵੇਂ ਹੈਗੀ। ਚਲੋ ਫਿਰ ਚੱਲਦੇ ਹਾਂ। ਆਹ ਹਾਲ ਦੇਖ ਲਓ ਸਮਾਣੇ ਦਾ, ਸਭ ਤੋਂ ਘਟੀਆ ਹਾਲ ਹੋਇਆ ਪਿਆ ਹੈਗਾ। ਇਹ ਮੇਨ ਰੋਡ ਹੈਗਾ, ਕੋਈ ਛੋਟਾ ਮੋਟਾ ਰੋਡ ਨਹੀਂ ਹੈਗਾ ਇਹ, ਇਹ ਬਿਲਕੁਲ ਮੇਨ ਰੋਡ ਆ। ਦੇਖੋ ਮੇਨ ਰੋਡ ਦਾ ਕੀ ਹਾਲ ਹੋਇਆ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਜਦੋਂ ਮੀਂਹ ਪੈਂਦਾ ਫਿਰ ਇੱਥੇ ਗੱਡੀਆਂ ਪਲਟ ਜਾਂਦੀਆਂ ਨੇ। ਉਰੇ ਜਿਹੜਾ ਇਹ ਫੈਕਟਰੀਆਂ ਕੋਲ ਏਰੀਆ ਸੀ ਨਾ, ਉਹ ਏਰੀਏ ਦੇ ਵਿੱਚ ਇਹਨਾਂ ਨੇ ਹੁਣ ਮਿੱਟੀ ਪਾਣੀ ਸ਼ੁਰੂ ਕਰਤੀ, ਕਿਉਂਕਿ ਪਹਿਲਾਂ ਇੱਥੇ ਬਾਹਲਾ ਜ਼ਿਆਦਾ ਜਿਹੜਾ ਕੰਮ ਹੁੰਦਾ ਸੀ ਉਹ ਬਾਹਲਾ ਜ਼ਿਆਦਾ ਖਰਾਬ ਹੁੰਦਾ ਸੀਗਾ। ਤੇ ਹੁਣ ਇਹਨਾਂ ਨੇ ਇੱਥੇ ਜਿਹੜੀ ਹੈਗੀ ਹੈਗੀ ਮਿੱਟੀ ਪਾਣੀ ਸ਼ੁਰੂ ਕਰ ਦਿੱਤੀ, ਤੁਸੀਂ ਦੇਖ ਸਕਦੇ ਹੋਗੇ। ਇੱਥੇ ਨਾ ਪਾਣੀ ਕਾਫੀ ਖੜਦਾ ਸੀਗਾ ਤੇ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾਗਾ ਇਹ, ਕਿੰਨਾ ਕੁ ਟਾਈਮ ਨਹੀਂ ਲੱਗਣਾ। ਇਹ ਇਹੀ ਕੁਛ ਮਿੱਟੀ ਪਾ ਕੇ ਸਾਰਦਾ ਇਹਨਾਂ ਨੇ। ਤੇ ਇਹਨਾਂ ਨੂੰ ਐ ਨਹੀਂ ਵੀ ਇੱਥੇ ਕੋਈ ਲੁੱਕ ਪਾ ਦਈਏ ਜਾਂ ਕੁਛ ਹੋਰ ਕਰ ਦਈਏ, ਇਹਨਾਂ ਨੇ ਇਕੱਲਾ ਬਸ ਮਿੱਟੀ ਪਾ ਕੇ ਖਾਨਾ ਪੂਰਤੀ ਕਰਤੀ। ਚਲੋ ਦੇਖਦੇ ਹਾਂ ਕੀ ਬਣਦਾਗਾ, ਰੱਬ ਨਾ ਕਰੇ ਕੋਈ ਐਕਸੀਡੈਂਟ ਇਹੋ ਜਿਹਾ ਕੋਈ ਇੱਥੇ ਅਣਹੋਣੀ ਘਟਨਾ ਨਾ ਵਾਪਰੇ ਤਾਂ ਚੰਗੀ ਗੱਲ ਹੈਗੀ। ਮੈਂ ਆ ਗਿਆ ਹੁਣ ਘਰੇ ਸਮਾਣੇ ਤੋਂ ਤੇ ਬਸ ਇੰਨੀ ਕੁ ਵੀਡੀਓ ਦੇ ਅੱਜ ਕੁਛ ਵੀਡੀਓ ਦੇ ਵਿੱਚ ਕੋਈ ਖਾਸ ਚੀਜ਼ ਤਾਂ ਹੈ ਨਹੀਂ ਸੀਗੀ, ਬਸ ਉਹ ਸੀ ਬਾਈ ਕਿੱਦਾਂ ਦਾ ਕਹਿ ਰਿਹਾ ਸੀ, ਕਹਿੰਦਾ ਯਾਰ ਵੀ ਅਸੀਂ ਆਪਾਂ ਨਵਾਂ ਹੋਟਲ ਕਰਿਆ, ਨਵਾਂ ਹੋਟਲ ਕਰਿਆ। ਤੇ ਚਲੋ ਬਾਈ ਕੋਲੇ ਯਾਰ ਜ਼ਰੂਰ ਖੜ੍ਹ ਕੇ ਆਇਆ ਕਰੋ, ਬੰਦਾ ਬੜਾ ਵਧੀਆ ਹੈਗਾ ਉਹ। ਤੇ ਬਾਕੀ ਚਲੋ ਸ਼ੁਕਰ ਆ ਆਪਣੀ ਵੀਡੀਓ ਦੀ ਗੌਰ ਹੋ ਗਈ ਉਹਦੇ ਉੱਤੇ। ਮੈਂ ਹੁਣ ਜਾ ਕੇ ਆਇਆ ਨਾ, ਆਪਣੀ ਵੀਡੀਓ ਦੇਖ ਕੇ ਉਹਦੇ ਤੇ ਮੇਨ ਰੋਡ ਦੇ ਉੱਪਰ ਉਹ ਮਿੱਟੀ ਪਾਉਣ ਲੱਗ ਗਏ। ਚਲੋ ਕੁਛ ਤਾਂ ਕਰ ਰਹੇ ਨੇਗੇ, ਚਲੋ ਐਕਸੀਡੈਂਟ ਤਾਂ ਹੁਣ ਬਚ ਜਾਣਗੇ ਤੇ ਉਸ ਤੋਂ ਬਾਅਦ ਜਿਹੜੇ ਛੋਟੇ ਮੋਟੇ ਕੰਮ ਨੇ ਹੁਣ ਉਹ ਕਰਦੇ ਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।